ਤੁਸੀਂ ਕਿਹਾ ਛੇ ਬੇਟੀਆਂ ਮੇਰੀਆਂ, ਸਮਾਜਿਕ ਤੌਰ ਤੇ ਫਿਰ ਇਸ ਗੱਲ ਨੂੰ ਉਸ ਦੌਰ 'ਚ ਕਿਵੇਂ ਐਕਸੈਪਟ ਕੀਤਾ ਗਿਆ? ਤੁਹਾਡੇ ਵਾਈਫ ਇਸ ਗੱਲ 'ਚ ਰਾਜ਼ੀ ਸੀ, ਤੁਸੀਂ ਰਾਜ਼ੀ ਸੀ ਵੀ ਮੁੰਡਾ ਨਹੀਂ ਹੈ?
ਗੱਲ ਇਹ ਹੈ, ਲੇਡੀਜ਼ ਤਾਂ ਕਦੇ ਵੀ ਰਾਜ਼ੀ ਨਹੀਂ ਹੁੰਦੀਆਂ, ਪਰ ਮੈਨੂੰ ਪਰਮਾਤਮਾ ਨੇ ਸਬਰ ਸ਼ੁਕਰ ਬਹੁਤ ਦਿੱਤਾ ਹੋਇਆ।
ਹੂੰ।
ਮੈਨੂੰ ਬੜਾ ਕਿਹਾ ਉਹਨੇ, ਆਪਾਂ ਫਲਾਣੀ ਜਗ੍ਹਾ ਚੱਲੀਏ, ਫਲਾਣੀ ਜਗ੍ਹਾ। ਮੇਰੀ ਗੱਲ ਸੁਣ, ਕਿਤੇ ਜਾਣ ਦੀ ਲੋੜ ਨਹੀਂ ਹੈ, ਜੋ ਕਿਸਮਤ 'ਚ ਹੋਊਗਾ ਹਰ ਜਗ੍ਹਾ ਮਿਲ ਜੂਗਾ।
ਛੇ ਬੱਚੇ ਵੀ ਮੁੰਡੇ ਦੀ ਝਾਕ 'ਚ ਹੋਏ ਸਦੀਕ ਸਾਹਿਬ?
ਮੇਰਾ ਖਿਆਲ ਹੈ ਇਹੀ ਗੱਲ ਹੋਈ ਹੈ, ਇਹੀ ਗੱਲ ਹੋਈ ਹੈ, ਕਿਉਂਕਿ ਬੁੜੀਆਂ ਨੇ ਜਦੋਂ ਆਉਣਾ, ਅੱਛਾ ਫਿਰ ਪੱਥਰ ਜੰਮ ਪਿਆ, ਕੋਈ ਨਹੀਂ ਭਾਈ ਐਤਕੀਂ ਰੱਬ ਤੈਨੂੰ ਮੁੰਡਾ ਦੇ ਦੂਗਾ।
ਹੂੰ।
ਇਹ ਜਿਹੀਆਂ ਗੱਲਾਂ ਆਮ ਤੌਰ 'ਤੇ ਬੁੜੀਆਂ ਦੀਆਂ ਹੁੰਦੀਆਂ ਨੇ।
ਸਦੀਕ ਸਾਹਿਬ, ਮੇਰੇ ਨਾਲ ਇਸ ਤਰ੍ਹਾਂ ਹੋ ਰਿਹਾ, ਮੇਰੇ ਦੋ ਬੇਟੀਆਂ ਹੈ, ਪਰਿਵਾਰ ਮੇਰਾ ਰਾਜ਼ੀ ਹੈ, ਮਾਂ-ਬਾਪ ਮੇਰੇ ਰਾਜ਼ੀ ਹੈ, ਪਰ ਸੁਸਾਇਟੀ ਇਸ ਗੱਲ ਨੂੰ ਐਕਸੈਪਟ ਨਹੀਂ ਕਰਦੀ।
ਹਾਂ, ਸੁਸਾਇਟੀ ਤੋਂ ਕੀ ਲੈਣਾ ਤੁਸੀਂ? ਤੁਸੀਂ ਆਪਣੀ ਬੱਚੀ ਨੂੰ ਇੰਨਾ ਪੜ੍ਹਾ ਦਿਓ ਵੀ ਇਹ ਦੁਨੀਆ ਦੀ ਲਾਈਫ ਬਣਾ ਦੇਣ।
ਨਹੀਂ, ਅਸੀਂ ਤਾਂ ਬਹੁਤ ਖੁਸ਼ ਹਾਂ, ਮੈਂ ਪਰਮਾਤਮਾ ਦਾ ਬੜਾ ਸ਼ੁਕਰਗੁਜ਼ਾਰ ਹਾਂ।
ਬੰਦੇ ਨੂੰ ਅਫਸਰ, ਦੇਖੋ ਮੇਰੀ ਗੱਲ ਸੁਣੋ, ਮੈਂ ਥੈਚਰ ਲੜਕੀ ਸੀ ਨਾ ਕਿਸੇ ਦੀ, ਇੰਦਰਾ ਕਿਸੇ ਦੀ ਲੜਕੀ ਸੀ ਨਾ।
ਹਾਂਜੀ।
ਅੱਜ ਜਿਹੜੀਆਂ ਲੜਕੀਆਂ ਜਹਾਜ਼ ਚਲਾ ਰਹੀਆਂ ਨੇ, ਜਿਹੜੀਆਂ ਚੰਦ ਤੇ ਪਹੁੰਚ ਰਹੀਆਂ ਨੇ, ਉਹ ਕੁੜੀਆਂ ਹੀ ਨੇ ਨਾ।
ਹੂੰ।
ਉਹ ਉਹ ਗੱਲਾਂ
ਬਹੁਤ ਸਾਰੇ ਲੋਕ ਸਦੀਕ ਸਾਹਿਬ ਇਹ ਗੱਲ ਕਹਿ ਦਿੰਦੇ ਆ, ਮੈਂ ਨਿੱਜੀ ਗੱਲਾਂ ਹੀ ਕਰਦਾ ਤੁਹਾਡੇ ਨਾਲ, ਕਹਿੰਦੇ ਮੁੰਡਾ ਹੋਣਾ ਜ਼ਰੂਰੀ ਹੈ, ਸਾਂਭੂ ਕੌਣ ਤੁਹਾਨੂੰ ਬਜ਼ੁਰਗ, ਹੁਣ ਤੁਹਾਨੂੰ ਕੌਣ ਸਾਂਭ ਰਿਹਾ?
ਪਹਿਲਾਂ ਤੁਸੀਂ ਇਹ ਦੱਸੋ, ਮੁੰਡੇ ਨੂੰ ਕੌਣ ਸਾਂਭੂਗਾ ਜਿਹੜਾ ਰਾਤ ਨੂੰ ਦਸ ਵਜੇ ਘਰ ਵੜਦਾ ਹੈ?
ਹਾਂ, ਕੱਲ੍ਹ ਨੂੰ ਨਸ਼ੇੜੀ ਹੋ ਜੇ।
ਪਹਿਲਾਂ ਉਹਨੂੰ ਕੌਣ ਸਾਂਭੂਗਾ? ਉਹਨੂੰ ਕੌਣ ਸਾਂਭੂਗਾ? ਮੈਂ ਤਾਂ ਬਾਅਦ ਚ ਦੇਖੂੰਗਾ, ਮੈਂ ਤਾਂ ਆਪਣੇ ਆਪ 'ਚ ਹਾਂਗਾ ਹਾਲੇ ਸਾਂਭਣ ਜੋਗਾ, ਉਹਨੂੰ ਕੌਣ ਸਾਂਭੂਗਾ ਪਹਿਲਾਂ ਇਹ ਦੱਸੋ।
ਹਾਂ, ਬਿਲਕੁਲ ਸਹੀ ਗੱਲ ਤੁਹਾਡੀ।
ਲੇਡੀਜ਼ ਦੀ ਪੋਜੀਸ਼ਨ ਜਿਹੜੀ ਹੈ ਨਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਉਹਨਾਂ ਦੀ ਪੋਜੀਸ਼ਨ ਇਹ ਹੈ, ਮੁੰਡਾ ਛੋਟਾ ਹੋਵੇ, ਕੁੜੀ ਵੱਡੀ ਹੋਵੇ, ਹਾਂਜੀ, ਕੁੜੀ ਨੇ ਸਾਰੀ ਦਿਹਾੜੀ ਆਪਣੀ ਮਾਂ ਨਾਲ ਕੰਮ ਕਰਾਉਣਾ, ਝਾੜੂ ਪੋਚਾ ਵੀ ਲਾਉਣਾ, ਕੱਖ ਪੱਟੇ ਵੀ ਲੈਣੇ ਨੇ, ਰੋਟੀ ਦਾ ਵੀ ਕੰਮ ਨਾਲ ਕਰਨਾ।
ਕੰਮ ਕਰਾਉਣਾ। ਹੂੰ।
ਜੇ ਉਹ ਬੁਰਕੀ ਮੂੰਹ ਤੇ ਪਾ ਲਵੇ ਨਾ, ਹਾਂਜੀ, ਮਾਂ ਨੇ ਗਾਲਾਂ ਕੱਢਣ ਲੱਗ ਜਾਣੀਆਂ ਨੇ, ਬਾਅਦ ਚ ਝੁਲਸ ਲੈਂਦੀ ਵੀਰੇ ਨੂੰ ਰੋਟੀ ਖਿਲਾ ਲੈ।
ਹਾਂ, ਮੈਨੂੰ ਲੱਗਦਾ ਔਰਤ ਦੀ ਤ੍ਰਿਸ਼ਨਾ ਹੀ ਹੁੰਦੀ ਆ, ਮੁੰਡੇ ਦੀ, ਮਰਦ ਦੀ ਨਹੀਂ ਹੁੰਦੀ, ਜ਼ਿਆਦਾ ਨਹੀਂ ਹੁੰਦੀ।
ਇਹ ਮਤਲਬ ਮੈਂ ਜ਼ਿਆਦਾ ਨਹੀਂ ਹੁੰਦੀ, ਹਾਂਜੀ।
ਇਹ ਸੱਚ ਹੈ ਤੁਹਾਡੀ ਗੱਲ।
ਪਰ ਜਿਹਨੇ ਲੋਕੀ ਨਾ ਦੋ ਨੰਬਰ ਪੈਸਾ ਕਮਾਉਂਦੇ ਨੇ, ਉਹਨਾਂ ਦੀ ਬੜੀ ਚਾਹਤ ਹੁੰਦੀ ਆ ਬਈ ਇਹਨਾਂ ਨੂੰ ਕੋਈ ਸਾਂਭਣਾ ਚਾਹੀਦਾ।
ਹਾਂ, ਵਾਰਸ ਹੋਣਾ ਚਾਹੀਦਾ। ਸਦੀਕ ਸਾਹਿਬ, ਜਦੋਂ ਪੁਰਾਣੇ ਕਲਾਕਾਰ ਕੋਲ ਕਹਿੰਦੇ ਜਦੋਂ ਪੈਸੇ ਬਾਹਲੇ ਆ ਜਾਂਦੇ ਸੀ, ਸਮਝ ਵੀ ਨਹੀਂ ਆਉਂਦੀ ਸੀ ਲਾਉਣੇ ਕਿੱਥੇ ਆ। ਤੁਹਾਡੇ ਤੇ ਇਹ ਦੌਰ ਆਇਆ ਤੇ ਫਿਰ ਪੈਲੀ ਪੁਲੀ ਲਈ ਜਾਂ ਕੀ ਕੀਤਾ?
ਬਾਹਲੇ ਆਏ ਹੀ ਨਹੀਂ ਕਿਤੇ।
ਨਹੀਂ ਨਹੀਂ, ਬੜੀ ਕਿਰਪਾ ਰਹੀ ਤੁਹਾਡੇ ਤੇ ਇਸ ਮਾਮਲੇ 'ਚ, ਕਿਰਪਾ ਬਹੁਤ ਰਹੀ।
ਨਹੀਂ, ਪਤਾ ਕੀ ਹੈ, ਮੇਰੀਆਂ ਛੇ ਕੁੜੀਆਂ ਨੇ, ਮੈਂ ਉਹ ਸਾਰੀਆਂ ਨੂੰ ਗ੍ਰੈਜੂਏਸ਼ਨ ਕਰਾਈ ਹੈ, ਹੈ ਜੀ, ਤੇ ਸਾਰੀਆਂ ਪੜ੍ਹੀਆਂ ਲਿਖੀਆਂ ਨੇ, ਹੈ ਜੀ।
ਹਾਂਜੀ। ਅੱਛਾ ਜੀ। ਹਾਂ
ਤੇ ਉਦੋਂ ਸ਼ਹਿਰ 'ਚ ਆਏ, ਪਹਿਲਾਂ ਤਾਂ ਸ਼ਹਿਰ 'ਚ ਮਕਾਨ ਲਿਆ, ਬੱਚੀਆਂ ਪੜ੍ਹਾਈਆਂ, ਹੈ ਜੀ, ਬਿਜਲੀ ਦੇ ਖਰਚੇ ਫਲਾਣਾ ਟਿਕਣਾ, ਤੁਹਾਨੂੰ ਪਤਾ ਵੀ ਪੈਸੇ ਅਸੀਂ, ਸਾਡੀ ਪੇਮੈਂਟ ਕਿੰਨੀ ਸੀ?
ਹਾਂ ਹਾਂ
ਅਸੀਂ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਕੇ ਵੱਧ ਤੋਂ ਵੱਧ ਪੰਜ ਛੇ ਹਜ਼ਾਰ ਰੁਪਏ ਲੈਣ ਲੱਗ ਗਏ, ਹਾਂਜੀ।
ਜੀ।
ਉਹਦੇ ਵਿੱਚ ਇਹ ਹੈ ਵੀ ਪਹਿਲਾਂ ਸਾਨੂੰ ਪੰਜਾਹ ਪੰਜਾਹ ਸੱਠ ਸੱਠ ਰੁਪਏ ਬਚਦੇ ਸੀ, ਫਿਰ ਸਾਨੂੰ ਹਜ਼ਾਰ ਹਜ਼ਾਰ ਬਚਣ ਲੱਗ ਗਿਆ, ਹਾਂਜੀ।
ਹੂੰ।
ਫਿਰ ਸ਼ਹਿਰ ਦੇ ਖਰਚੇ ਵੱਧ ਗਏ, ਬੱਚਿਆਂ ਦੀਆਂ ਫੀਸਾਂ ਵੱਧ ਗਈਆਂ, ਉਹਨਾਂ ਦੇ ਪਹਿਰਾਵੇ, ਹਾਂਜੀ, ਕੱਪੜਾ ਲੱਤਾ ਸਭ, ਮਤਲਬ ਪੈਸਾ ਇਕੱਠਾ ਨਹੀਂ ਹੋਇਆ।